ਆਮ ਆਦਮੀ ਪਾਰਟੀ ਦੇ ਜੰਮੂ ਤੋਂ ਵਿਧਾਇਕ ਅਤੇ ਸੂਬਾ ਪ੍ਰਧਾਨ ਮਹਿਰਾਜ ਮਲਕ ਨੇ ਪੰਜਾਬ ਨੂੰ ਬਦਨਾਮ ਕਰਨ ਦੀ ਕੋਈ ਕਸਰ ਨਹੀਂ ਛੱਡੀ। ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਮੁੱਦਾ ਉਠਾਇਆ ਕਿ ਪੰਜਾਬ ਦੇ ਠੇਕੇਦਾਰ ਜੰਮੂ ਕਸ਼ਮੀਰ ਦੇ ਵਿੱਚੋਂ ਮਾਈਨਿੰਗ ਕਰਕੇ ਵੱਟੇ, ਬਜਰੀ, ਰੇਤਾ ਲੈ ਜਾਂਦੇ ਆ ਤੇ ਇੱਥੇ ਚਿੱਟਾ ਦੇ ਕੇ ਜਾਂਦੇ ਆ। ਉਹਨਾਂ ਨੇ ਕਿਹਾ ਕਿ ਜੰਮੂ ਕਸ਼ਮੀਰ ਵਿੱਚ ਚਿੱਟਾ ਪੰਜਾਬ ਤੋਂ ਆਉਂਦਾ ਹੈ।
यहाँ से रेत और बजरी पत्थर पंजाब ले रहे हैं, वहां से चिट्टा जम्मू कश्मीर के अंदर लाए।
ਉਹਨਾਂ ਨੇ ਇਹ ਇਲਜ਼ਾਮ ਪੰਜਾਬ ਸਿਰ ਲਾਇਆ। ਉਹਨਾਂ ਨੇ ਕਿਹਾ ਕਿ ਪੰਜਾਬ ਤੋਂ ਜੰਮੂ ਕਸ਼ਮੀਰ ਦੇ ਵਿੱਚ ਚਿੱਟਾ ਆਉਂਦਾ। ਪਹਿਲਾਂ ਮੈਂ ਤੁਹਾਨੂੰ ਸੁਣਾ ਦਿਆਂ ਇਹ ਗੱਲ ਨੂੰ, ਮਹਿਰਾਜ ਮਲਕ ਵਿਧਾਨ ਸਭਾ 'ਚ ਬੋਲ ਰਹੇ ਆ ਜੰਮੂ ਕਸ਼ਮੀਰ ਦੇ ਵਿੱਚ।
बड़ा मामला है सर, पंजाब के ठेकेदार यहाँ पर आ रहे हैं, यहाँ से रेत और बजरी पत्थर पंजाब ले रहे हैं, वहां से चिट्टा जम्मू कश्मीर के अंदर लाए। अब ये भी मत बोलना कि झूठ बोल रहा हूँ। रेत, बजरी, पत्थर सप्लाई हो रहा है, माफिया यहाँ का भी लगा है, पंजाब का भी है, लूट के लिया जा रहा है पंजाब। पंजाब से जितना चिट्टा, मुझे किसी ने कहा शराब की पे बात उठी, मुझे पता ही नहीं है सर चिट्टा क्या है। सुनने में आया पंजाब से चलता है, पंजाब में मारधाड़ हो रही है और यहाँ
ਤਾਂ ਉਹ ਕਹਿੰਦੇ ਆ ਕਿ ਪੰਜਾਬ ਤੋਂ ਚਿੱਟਾ ਆ ਰਿਹਾ, ਮੈਂ ਤਾਂ ਅੱਜ ਤੱਕ ਸੁਣਿਆ ਨਹੀਂ ਸੀ ਚਿੱਟਾ ਕੀ ਹੁੰਦਾ, ਮੈਨੂੰ ਹੁਣ ਪਤਾ ਲੱਗਿਆ ਕਿ ਪੰਜਾਬ ਤੋਂ ਸਪਲਾਈ ਚਿੱਟਾ ਜਿਹੜਾ ਉਹ ਜੰਮੂ ਕਸ਼ਮੀਰ ਦੇ ਵਿੱਚ ਆ ਰਿਹਾ। ਹੁਣ ਸਵਾਲ ਇੱਥੇ ਖੜਾ ਹੁੰਦਾ ਕਿ ਭਗਵੰਤ ਸਿੰਘ ਮਾਨ ਤਾਂ ਬੜਾ ਰੌਲਾ ਪਾਉਂਦੇ ਆ ਕਿ ਪੰਜਾਬ ਵਿੱਚ ਚਿੱਟਾ ਖਤਮ ਕਰ ਦਿੱਤਾ, ਤੇ ਇਹਨਾਂ ਦੀ ਪਾਰਟੀ ਦੇ ਲੀਡਰ, ਇੱਕ ਸੂਬੇ ਦੇ ਪ੍ਰਧਾਨ ਪੰਜਾਬ ਨੂੰ ਬਦਨਾਮ ਕਰਨ ਤੇ ਲੱਗਿਆ ਕਿ ਪੰਜਾਬ ਚੋਂ ਚਿੱਟਾ ਜੰਮੂ ਕਸ਼ਮੀਰ ਦੇ ਵਿੱਚ ਆ ਰਿਹਾ। ਹੁਣ ਇਹਨਾਂ ਦੋਨਾਂ ਦੇ ਵਿਚਾਲੇ ਕੌਣ ਜਵਾਬ ਦੇਵੇਗਾ? ਕੀ ਮਹਿਰਾਜ ਮਲਕ ਜਵਾਬ ਦੇਣਗੇ ਕਿ ਉਹਨਾਂ ਨੇ ਬਦਨਾਮ ਕਿਉਂ ਕੀਤਾ ਪੰਜਾਬ ਨੂੰ, ਤੇ ਕੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਵਾਬ ਦੇਣਗੇ ਕਿ ਉਹਨਾਂ ਦੇ ਤੇ ਕੀ ਸਟੈਂਡ ਹੈ? ਜਦੋਂ ਤੁਹਾਡੀ ਪਾਰਟੀ ਦੇ ਇੱਕ ਪ੍ਰਧਾਨ MLA ਇਹ ਗੱਲ ਕਹਿ ਰਹੇ ਨੇ ਕਿ ਜੰਮੂ ਕਸ਼ਮੀਰ ਦੇ ਵਿੱਚ ਚਿੱਟਾ ਪੰਜਾਬ ਤੋਂ ਸਪਲਾਈ ਹੁੰਦਾ ਹੈ, ਤਾਂ ਤੁਸੀਂ ਪੰਜਾਬ ਨੂੰ ਬਦਨਾਮ ਕਰਨ ਵਾਲੇ ਬੰਦੇ ਦੇ ਹੱਕ 'ਚ ਖੜੇ ਹੋ ਜਾਂ ਵਾਕਈ ਇਹ ਗੱਲ ਸਹੀ ਹੈ ਕਿ ਪੰਜਾਬ ਦੇ ਵਿੱਚੋਂ ਚਿੱਟਾ ਸਪਲਾਈ ਹੋ ਰਿਹਾ ਹੈ? ਜੰਮੂ ਕਸ਼ਮੀਰ ਦਾ ਬਾਰਡਰ ਤਾਂ ਪੰਜਾਬ ਨਾਲੋਂ ਕਿਤੇ ਜ਼ਿਆਦਾ ਲੱਗਦਾ ਹੈ, ਜੰਮੂ ਕਸ਼ਮੀਰ ਦੇ ਵਿੱਚ ਤਾਂ ਹਾਲਾਤ ਵੀ ਪੰਜਾਬ ਨਾਲੋਂ ਕਿਤੇ ਖਤਰਨਾਕ ਹੁੰਦੇ ਆ, ਤੇ ਫਿਰ ਪੰਜਾਬ ਨੂੰ ਇਹ ਬਦਨਾਮ ਕਿਉਂ ਕੀਤਾ ਜਾ ਰਿਹਾ ਕਿ ਪੰਜਾਬ ਦੇ ਵਿੱਚੋਂ ਚਿੱਟਾ ਜੰਮੂ ਕਸ਼ਮੀਰ ਜਾ ਰਿਹਾ ਤੇ ਜੰਮੂ ਕਸ਼ਮੀਰ ਚੋਂ ਹੋ ਰਹੀ ਮਾਈਨਿੰਗ ਠੇਕੇਦਾਰ ਇੱਧਰ ਜਿਹੜੇ ਇੱਥੋਂ ਦੇ ਪੱਥਰ ਹੈ, ਜੋ ਬਜਰੀ ਹੈ, ਜੋ ਕੁਝ ਲੈ ਕੇ ਜਾ ਰਹੇ ਹੈ? ਤਾਂ ਉਹਨਾਂ ਨੇ ਇੱਥੇ ਹੀ ਨਹੀਂ ਕਿਹਾ, ਇਕੱਲੇ ਵਿਧਾਨ ਸਭਾ 'ਚ ਨਹੀਂ, ਬਾਹਰ ਮੀਡੀਆ 'ਚ ਆ ਕੇ ਵੀ ਦੱਸਿਆ ਕਿ ਪੰਜਾਬ ਦੇ ਵਿੱਚੋਂ ਚਿੱਟਾ ਵੱਡੇ ਪੱਧਰ ਤੇ ਜੰਮੂ ਕਸ਼ਮੀਰ ਦੇ ਵਿੱਚ ਆ ਰਿਹਾ। ਪੰਜਾਬ ਨੂੰ ਕੀ ਇਹ ਗਿਣ ਮਿੱਥ ਕੇ ਬਦਨਾਮ ਕੀਤਾ ਜਾ ਰਿਹਾ? ਹਰ ਗੱਲ ਉੜਤਾ ਪੰਜਾਬ ਫਿਲਮ ਬਣੀ, ਹੋਰ ਗੱਲਾਂ ਬਣੀਆਂ, ਸਾਰਾ ਕੁਝ ਇਹ ਸ਼ੋਅ ਕੀਤਾ ਗਿਆ ਕਿ ਪੰਜਾਬ ਦੇ ਵਿੱਚ ਹੀ ਚਿੱਟਾ ਹੈ। ਤੇ ਭਗਵੰਤ ਸਿੰਘ ਮਾਨ ਫਿਰ ਬੁਲਡੋਜ਼ਰ ਕਿਹੜੀ ਗੱਲ ਤੋਂ ਚਲਾ ਰਹੇ ਨੇ? ਫਿਰ ਉਹ ਕਿਹੜੀ ਗੱਲ ਤੋਂ ਟਾਰਾ ਮਾਰ ਰਹੇ ਨੇ ਕਿ ਪੰਜਾਬ ਦੇ ਵਿੱਚ ਇੰਨੀਆਂ FIR, ਇੰਨੀ ਬਰਾਮਦਗੀ, ਨਸ਼ੇ ਤਸਕਰ ਥਰ ਥਰ ਕੰਬਾਂ ਲੱਗ ਗਏ, ਪਾਕਿਸਤਾਨ ਡਰਨ ਲੱਗ ਗਿਆ? ਤੁਹਾਡੀ ਪਾਰਟੀ ਦੇ ਸੂਬਾ ਪ੍ਰਧਾਨ ਤਾਂ ਇਹ ਕਹਿ ਰਹੇ ਨੇ, MLA ਤਾਂ ਇਹ ਕਹਿ ਰਹੇ ਨੇ ਕਿ ਪੰਜਾਬ ਚੋਂ ਚਿੱਟਾ ਜੰਮੂ ਕਸ਼ਮੀਰ ਦੇ ਵਿੱਚ ਜਾ ਰਿਹਾ। ਹੁਣ ਹੈਰਾਨੀ ਦੀ ਗੱਲ ਇਹ ਹੈ ਕਿ ਇੱਕ ਪਾਸੇ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਇਹ ਕਹਿ ਰਹੀ ਹੈ ਕਿ ਅਸੀਂ ਚਿੱਟੇ ਖਿਲਾਫ ਸਖਤ ਹੈ, ਜਿਹੜੇ ਅਰਵਿੰਦ ਕੇਜਰੀਵਾਲ ਉਹ ਆਉਂਦੇ ਆ ਕਿ ਅਸੀਂ ਚਿੱਟੇ ਖਿਲਾਫ ਬਹੁਤ ਸਖਤ ਹੈ। ਫਿਰ ਉਹਨਾਂ ਹੀ ਪਾਰਟੀ ਦੇ ਇੱਕ ਸੂਬਾ ਪ੍ਰਧਾਨ ਤੇ MLA Mehraj ਮਲਕ ਜਿਹੜੇ ਜੰਮੂ ਕਸ਼ਮੀਰ ਦੇ ਵਿੱਚ ਇਹ ਗੱਲ ਕਹਿ ਰਹੇ ਨੇ ਕਿ ਪੰਜਾਬ ਚਿੱਟਾ ਸਪਲਾਈ ਕਰਦਾ। ਤਾਂ ਹੁਣ ਇਹ ਗੱਲ ਕਿੱਧਰ ਨੂੰ ਜਾ ਰਹੀ ਹੈ? ਪੰਜਾਬ ਨੂੰ ਕੀ ਗਿਣ ਮਿੱਥ ਕੇ ਬਦਨਾਮ ਕੀਤਾ ਜਾ ਰਿਹਾ ਜਾਂ ਪੰਜਾਬ ਦੇ ਹਾਲਾਤ ਵਾਕਈ ਇਹ ਹੈ? ਫਿਰ ਜਿਹੜੀਆਂ ਗੱਲਾਂ ਭਗਵੰਤ ਸਿੰਘ ਮਾਨ, ਉਹਨਾਂ ਦੀ ਪੁਲਿਸ, ਉਹਨਾਂ ਦੇ DGP, ਉਹਨਾਂ ਦੇ SP, ਉਹਨਾਂ ਦੇ SSP ਕਰਦੇ ਨੇ ਕਿ ਪੰਜਾਬ ਦੇ ਚਿੱਟੇ ਖਿਲਾਫ ਜੰਗ ਨੂੰ, ਯੁੱਧ ਨਸ਼ਿਆਂ ਵਿਰੁੱਧ, ਉਹ ਯੁੱਧ ਨਸ਼ਿਆਂ ਵਿਰੁੱਧ ਕਿੱਧਰ ਗਿਆ? ਜਦੋਂ ਤੁਹਾਡੀ ਪਾਰਟੀ ਦੇ ਇੱਕ ਸੀਨੀਅਰ ਲੀਡਰ ਇਹ ਗੱਲ ਕਹਿ ਰਹੇ ਹੈ ਕਿ ਪੰਜਾਬ ਚਿੱਟਾ ਸਪਲਾਈ ਕਰਦਾ ਜੰਮੂ ਕਸ਼ਮੀਰ ਨੂੰ, ਜੰਮੂ ਦੇ ਵਿੱਚ ਜਿਹੜਾ ਚਿੱਟਾ ਆਉਂਦਾ ਪੰਜਾਬ ਦੇ ਵਿੱਚੋਂ ਆਉਂਦਾ, ਤਾਂ ਹੁਣ ਇਹ ਗੱਲ ਦਾ ਜਵਾਬ ਕੌਣ ਦੇਵੇਗਾ? ਪੰਜਾਬ ਨੂੰ ਹਰ ਗੱਲ ਤੇ ਬਦਨਾਮ ਕੀਤਾ ਜਾਣਾ, ਧੂਏ ਤੇ ਪੰਜਾਬ ਨੂੰ ਦਿੱਲੀ ਬਦਨਾਮ ਕਰਦੀ ਹੈ ਕਿ ਧੂਆਂ ਦਿੱਲੀ 'ਚ ਪੰਜਾਬ ਦਾ ਆਉਂਦਾ ਹੈ, ਹੁਣ ਚਿੱਟੇ ਤੇ ਵੀ ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ। ਕੀ ਇਹ ਸਾਜ਼ਿਸ਼ ਹੈ ਜਾਂ ਭਗਵੰਤ ਸਿੰਘ ਮਾਨ ਦੀ ਸਰਕਾਰ ਵਾਕਈ ਫੇਲ ਹੈ ਕਿ ਉਹ ਚਿੱਟਾ ਹੀ ਨਹੀਂ ਰੋਕ ਸਕੀ, ਕਿ ਜੰਮੂ ਕਸ਼ਮੀਰ ਦੇ ਲੋਕ ਵੀ ਇਹ ਕਹਿ ਰਹੇ ਕਿ ਪੰਜਾਬ 'ਚ ਚਿੱਟਾ ਜਾ ਰਿਹਾ? ਹਾਲਾਂਕਿ ਇਹ ਗੱਲ ਕਹੀ ਜਾਂਦੀ ਹੈ ਕਿ ਚਿੱਟਾ ਬਾਰਡਰੋਂ ਪਾਰ ਆਉਂਦਾ ਹੈ ਤੇ ਬਾਰਡਰੋਂ ਪਾਰ ਚਿੱਟਾ, ਫਿਰ ਸਭ ਤੋਂ ਵੱਡਾ ਬਾਰਡਰ ਤਾਂ ਜੰਮੂ ਕਸ਼ਮੀਰ ਦਾ ਬਾਰਡਰ ਹੈ ਜਿਹੜਾ ਲੱਗਦਾ, ਸਰਹੱਦ ਲੱਗਦੀ ਹੈ ਜਿਹੜੀ ਜੰਮੂ ਕਸ਼ਮੀਰ ਦੀ, ਜਿੱਥੇ ਪਾਕਿਸਤਾਨ ਦੇ ਬੜੇ ਵੱਡੇ ਹੱਥ ਵੀ ਹੁੰਦੇ ਆ, ਉੱਥੇ ਬੜੇ ਮਿਲੀਟੈਂਟ ਵੀ ਫੜੇ ਜਾਂਦੇ ਆ। ਪੰਜਾਬ 'ਚ ਤਾਂ ਹਾਲਾਤ ਹੀ ਨਹੀਂ ਹੈ। ਸੋ ਪੰਜਾਬ ਦੇ ਵਿੱਚੋਂ ਚਿੱਟਾ ਜੰਮੂ ਕਸ਼ਮੀਰ ਦੇ ਵਿੱਚ ਜਾਣਾ ਕਈ ਸਵਾਲਾਂ ਦੇ ਵਿੱਚ ਘੇਰਦਾ ਆਮ ਆਦਮੀ ਪਾਰਟੀ ਨੂੰ, ਕਿਉਂਕਿ ਇਹ ਇਲਜ਼ਾਮ ਕਿਸੇ ਹੋਰ ਨੇ ਨਹੀਂ ਲਾਇਆ, ਇਹ ਗੱਲ ਕਿਸੇ ਹੋਰ ਨੇ ਨਹੀਂ ਉਠਾਈ, ਇਹ ਉਠਾਈ ਹੈ ਆਮ ਆਦਮੀ ਪਾਰਟੀ ਦੇ ਹੀ ਵਿਧਾਇਕ, ਆਮ ਆਦਮੀ ਪਾਰਟੀ ਦੇ ਹੀ ਜੰਮੂ ਕਸ਼ਮੀਰ ਦੇ ਪ੍ਰਧਾਨ ਮਹਿਰਾਜ ਮਲਕ ਨੇ। ਮਹਿਰਾਜ ਮਲਕ ਉਹੀ ਨੇ ਜਿਨ੍ਹਾਂ ਨੂੰ ਮਿਲਣ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਪੰਜਾਬ ਦੇ ਜਹਾਜ਼ ਤੇ ਜਾਂਦੇ ਆ, ਜਿੱਥੇ ਵਿਭਵ ਕੁਮਾਰ ਦੀ ਫੋਟੋ ਵੀ ਬਾਹਰ ਆਉਂਦੀ ਆ, ਉੱਥੇ ਜਿਹੜੇ ਨਾਲ ਉਹਨਾਂ ਦੇ ਖੜੇ ਇੱਕ ਸ਼ਖਸ ਦਿਖਾਈ, ਜਿਹੜੇ ਤਸਵੀਰਾਂ 'ਚ ਵੀ ਤੁਸੀਂ ਦੇਖ ਰਹੇ ਹੋ, ਇਹ ਮਹਿਰਾਜ ਮਲਕ ਨੇ। ਮਹਿਰਾਜ ਮਲਕ ਨੇ ਪੰਜਾਬ ਸਿਰ ਇੱਕ ਵੱਡਾ ਜਿਹੜਾ ਉਹ ਜੇ ਕਹਿ ਲਈਏ ਇਲਜ਼ਾਮ ਲਗਾਇਆ ਕਿ ਪੰਜਾਬ ਦੇ ਵਿੱਚੋਂ ਚਿੱਟਾ ਜੰਮੂ ਕਸ਼ਮੀਰ ਜਾ ਰਿਹਾ। ਹੁਣ ਇਹ ਤੇ ਆਮ ਆਦਮੀ ਪਾਰਟੀ, ਭਗਵੰਤ ਸਿੰਘ ਮਾਨ ਦਾ ਕੀ ਜਵਾਬ ਹੈ, ਆਉਣ ਵਾਲਾ ਸਮਾਂ ਦੱਸੇਗਾ। ਆਮ ਆਦਮੀ ਪਾਰਟੀ ਦੇ ਜੰਮੂ ਤੋਂ ਵਿਧਾਇਕ ਅਤੇ ਸੂਬਾ ਪ੍ਰਧਾਨ ਮਹਿਰਾਜ ਮਲਕ ਨੇ ਪੰਜਾਬ ਨੂੰ ਬਦਨਾਮ ਕਰਨ ਦੀ ਕੋਈ ਕਸਰ ਨਹੀਂ ਛੱਡੀ। ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਮੁੱਦਾ ਉਠਾਇਆ ਕਿ ਪੰਜਾਬ ਦੇ ਠੇਕੇਦਾਰ ਜੰਮੂ ਕਸ਼ਮੀਰ ਦੇ ਵਿੱਚੋਂ ਮਾਈਨਿੰਗ ਕਰਕੇ ਵੱਟੇ, ਬਜਰੀ, ਰੇਤਾ ਲੈ ਜਾਂਦੇ ਆ ਤੇ ਇੱਥੇ ਚਿੱਟਾ ਦੇ ਕੇ ਜਾਂਦੇ ਆ। ਉਹਨਾਂ ਨੇ ਕਿਹਾ ਕਿ ਜੰਮੂ ਕਸ਼ਮੀਰ ਵਿੱਚ ਚਿੱਟਾ ਪੰਜਾਬ ਤੋਂ ਆਉਂਦਾ ਹੈ।
यहाँ से रेत और बजरी पत्थर पंजाब ले रहे हैं, वहां से चिट्टा जम्मू कश्मीर के अंदर लाए।
ਉਹਨਾਂ ਨੇ ਇਹ ਇਲਜ਼ਾਮ ਪੰਜਾਬ ਸਿਰ ਲਾਇਆ। ਉਹਨਾਂ ਨੇ ਕਿਹਾ ਕਿ ਪੰਜਾਬ ਤੋਂ ਜੰਮੂ ਕਸ਼ਮੀਰ ਦੇ ਵਿੱਚ ਚਿੱਟਾ ਆਉਂਦਾ। ਪਹਿਲਾਂ ਮੈਂ ਤੁਹਾਨੂੰ ਸੁਣਾ ਦਿਆਂ ਇਹ ਗੱਲ ਨੂੰ, ਮਹਿਰਾਜ ਮਲਕ ਵਿਧਾਨ ਸਭਾ 'ਚ ਬੋਲ ਰਹੇ ਆ ਜੰਮੂ ਕਸ਼ਮੀਰ ਦੇ ਵਿੱਚ।
बड़ा मामला है सर, पंजाब के ठेकेदार यहाँ पर आ रहे हैं, यहाँ से रेत और बजरी पत्थर पंजाब ले रहे हैं, वहां से चिट्टा जम्मू कश्मीर के अंदर लाए।
अब ये भी मत बोलना कि झूठ बोल रहा हूँ। रेत, बजरी, पत्थर सप्लाई हो रहा है, माफिया यहाँ का भी लगा है, पंजाब का भी है, लूट के लिया जा रहा है पंजाब। पंजाब से जितना चिट्टा, मुझे किसी ने कहा शराब की पे बात उठी, मुझे पता ही नहीं है सर चिट्टा क्या है। सुनने में आया पंजाब से चलता है, पंजाब में मारधाड़ हो रही है और यहाँ
ਤਾਂ ਉਹ ਕਹਿੰਦੇ ਆ ਕਿ ਪੰਜਾਬ ਤੋਂ ਚਿੱਟਾ ਆ ਰਿਹਾ, ਮੈਂ ਤਾਂ ਅੱਜ ਤੱਕ ਸੁਣਿਆ ਨਹੀਂ ਸੀ ਚਿੱਟਾ ਕੀ ਹੁੰਦਾ, ਮੈਨੂੰ ਹੁਣ ਪਤਾ ਲੱਗਿਆ ਕਿ ਪੰਜਾਬ ਤੋਂ ਸਪਲਾਈ ਚਿੱਟਾ ਜਿਹੜਾ ਉਹ ਜੰਮੂ ਕਸ਼ਮੀਰ ਦੇ ਵਿੱਚ ਆ ਰਿਹਾ। ਹੁਣ ਸਵਾਲ ਇੱਥੇ ਖੜਾ ਹੁੰਦਾ ਕਿ ਭਗਵੰਤ ਸਿੰਘ ਮਾਨ ਤਾਂ ਬੜਾ ਰੌਲਾ ਪਾਉਂਦੇ ਆ ਕਿ ਪੰਜਾਬ ਵਿੱਚ ਚਿੱਟਾ ਖਤਮ ਕਰ ਦਿੱਤਾ, ਤੇ ਇਹਨਾਂ ਦੀ ਪਾਰਟੀ ਦੇ ਲੀਡਰ, ਇੱਕ ਸੂਬੇ ਦੇ ਪ੍ਰਧਾਨ ਪੰਜਾਬ ਨੂੰ ਬਦਨਾਮ ਕਰਨ ਤੇ ਲੱਗਿਆ ਕਿ ਪੰਜਾਬ ਚੋਂ ਚਿੱਟਾ ਜੰਮੂ ਕਸ਼ਮੀਰ ਦੇ ਵਿੱਚ ਆ ਰਿਹਾ। ਹੁਣ ਇਹਨਾਂ ਦੋਨਾਂ ਦੇ ਵਿਚਾਲੇ ਕੌਣ ਜਵਾਬ ਦੇਵੇਗਾ? ਕੀ ਮਹਿਰਾਜ ਮਲਕ ਜਵਾਬ ਦੇਣਗੇ ਕਿ ਉਹਨਾਂ ਨੇ ਬਦਨਾਮ ਕਿਉਂ ਕੀਤਾ ਪੰਜਾਬ ਨੂੰ, ਤੇ ਕੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਵਾਬ ਦੇਣਗੇ ਕਿ ਉਹਨਾਂ ਦੇ ਤੇ ਕੀ ਸਟੈਂਡ ਹੈ? ਜਦੋਂ ਤੁਹਾਡੀ ਪਾਰਟੀ ਦੇ ਇੱਕ ਪ੍ਰਧਾਨ MLA ਇਹ ਗੱਲ ਕਹਿ ਰਹੇ ਨੇ ਕਿ ਜੰਮੂ ਕਸ਼ਮੀਰ ਦੇ ਵਿੱਚ ਚਿੱਟਾ ਪੰਜਾਬ ਤੋਂ ਸਪਲਾਈ ਹੁੰਦਾ ਹੈ, ਤਾਂ ਤੁਸੀਂ ਪੰਜਾਬ ਨੂੰ ਬਦਨਾਮ ਕਰਨ ਵਾਲੇ ਬੰਦੇ ਦੇ ਹੱਕ 'ਚ ਖੜੇ ਹੋ ਜਾਂ ਵਾਕਈ ਇਹ ਗੱਲ ਸਹੀ ਹੈ ਕਿ ਪੰਜਾਬ ਦੇ ਵਿੱਚੋਂ ਚਿੱਟਾ ਸਪਲਾਈ ਹੋ ਰਿਹਾ ਹੈ? ਜੰਮੂ ਕਸ਼ਮੀਰ ਦਾ ਬਾਰਡਰ ਤਾਂ ਪੰਜਾਬ ਨਾਲੋਂ ਕਿਤੇ ਜ਼ਿਆਦਾ ਲੱਗਦਾ ਹੈ, ਜੰਮੂ ਕਸ਼ਮੀਰ ਦੇ ਵਿੱਚ ਤਾਂ ਹਾਲਾਤ ਵੀ ਪੰਜਾਬ ਨਾਲੋਂ ਕਿਤੇ ਖਤਰਨਾਕ ਹੁੰਦੇ ਆ, ਤੇ ਫਿਰ ਪੰਜਾਬ ਨੂੰ ਇਹ ਬਦਨਾਮ ਕਿਉਂ ਕੀਤਾ ਜਾ ਰਿਹਾ ਕਿ ਪੰਜਾਬ ਦੇ ਵਿੱਚੋਂ ਚਿੱਟਾ ਜੰਮੂ ਕਸ਼ਮੀਰ ਜਾ ਰਿਹਾ ਤੇ ਜੰਮੂ ਕਸ਼ਮੀਰ ਚੋਂ ਹੋ ਰਹੀ ਮਾਈਨਿੰਗ ਠੇਕੇਦਾਰ ਇੱਧਰ ਜਿਹੜੇ ਇੱਥੋਂ ਦੇ ਪੱਥਰ ਹੈ, ਜੋ ਬਜਰੀ ਹੈ, ਜੋ ਕੁਝ ਲੈ ਕੇ ਜਾ ਰਹੇ ਹੈ? ਤਾਂ ਉਹਨਾਂ ਨੇ ਇੱਥੇ ਹੀ ਨਹੀਂ ਕਿਹਾ, ਇਕੱਲੇ ਵਿਧਾਨ ਸਭਾ 'ਚ ਨਹੀਂ, ਬਾਹਰ ਮੀਡੀਆ 'ਚ ਆ ਕੇ ਵੀ ਦੱਸਿਆ ਕਿ ਪੰਜਾਬ ਦੇ ਵਿੱਚੋਂ ਚਿੱਟਾ ਵੱਡੇ ਪੱਧਰ ਤੇ ਜੰਮੂ ਕਸ਼ਮੀਰ ਦੇ ਵਿੱਚ ਆ ਰਿਹਾ। ਪੰਜਾਬ ਨੂੰ ਕੀ ਇਹ ਗਿਣ ਮਿੱਥ ਕੇ ਬਦਨਾਮ ਕੀਤਾ ਜਾ ਰਿਹਾ? ਹਰ ਗੱਲ ਉੜਤਾ ਪੰਜਾਬ ਫਿਲਮ ਬਣੀ, ਹੋਰ ਗੱਲਾਂ ਬਣੀਆਂ, ਸਾਰਾ ਕੁਝ ਇਹ ਸ਼ੋਅ ਕੀਤਾ ਗਿਆ ਕਿ ਪੰਜਾਬ ਦੇ ਵਿੱਚ ਹੀ ਚਿੱਟਾ ਹੈ। ਤੇ ਭਗਵੰਤ ਸਿੰਘ ਮਾਨ ਫਿਰ ਬੁਲਡੋਜ਼ਰ ਕਿਹੜੀ ਗੱਲ ਤੋਂ ਚਲਾ ਰਹੇ ਨੇ? ਫਿਰ ਉਹ ਕਿਹੜੀ ਗੱਲ ਤੋਂ ਟਾਰਾ ਮਾਰ ਰਹੇ ਨੇ ਕਿ ਪੰਜਾਬ ਦੇ ਵਿੱਚ ਇੰਨੀਆਂ FIR, ਇੰਨੀ ਬਰਾਮਦਗੀ, ਨਸ਼ੇ ਤਸਕਰ ਥਰ ਥਰ ਕੰਬਾਂ ਲੱਗ ਗਏ, ਪਾਕਿਸਤਾਨ ਡਰਨ ਲੱਗ ਗਿਆ? ਤੁਹਾਡੀ ਪਾਰਟੀ ਦੇ ਸੂਬਾ ਪ੍ਰਧਾਨ ਤਾਂ ਇਹ ਕਹਿ ਰਹੇ ਨੇ, MLA ਤਾਂ ਇਹ ਕਹਿ ਰਹੇ ਨੇ ਕਿ ਪੰਜਾਬ ਚੋਂ ਚਿੱਟਾ ਜੰਮੂ ਕਸ਼ਮੀਰ ਦੇ ਵਿੱਚ ਜਾ ਰਿਹਾ। ਹੁਣ ਹੈਰਾਨੀ ਦੀ ਗੱਲ ਇਹ ਹੈ ਕਿ ਇੱਕ ਪਾਸੇ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਇਹ ਕਹਿ ਰਹੀ ਹੈ ਕਿ ਅਸੀਂ ਚਿੱਟੇ ਖਿਲਾਫ ਸਖਤ ਹੈ, ਜਿਹੜੇ ਅਰਵਿੰਦ ਕੇਜਰੀਵਾਲ ਉਹ ਆਉਂਦੇ ਆ ਕਿ ਅਸੀਂ ਚਿੱਟੇ ਖਿਲਾਫ ਬਹੁਤ ਸਖਤ ਹੈ, ਫਿਰ ਉਹਨਾਂ ਹੀ ਪਾਰਟੀ ਦੇ ਇੱਕ ਸੂਬਾ ਪ੍ਰਧਾਨ ਤੇ MLA Mehraj ਮਲਕ ਜਿਹੜਾ ਜੰਮੂ ਕਸ਼ਮੀਰ ਦੇ ਵਿੱਚ ਇਹ ਗੱਲ ਕਹਿ ਰਹੇ ਨੇ ਕਿ ਪੰਜਾਬ ਚਿੱਟਾ ਸਪਲਾਈ ਕਰਦਾ। ਤਾਂ ਹੁਣ ਇਹ ਗੱਲ ਕਿੱਧਰ ਨੂੰ ਜਾ ਰਹੀ ਹੈ? ਪੰਜਾਬ ਨੂੰ ਕੀ ਗਿਣ ਮਿੱਥ ਕੇ ਬਦਨਾਮ ਕੀਤਾ ਜਾ ਰਿਹਾ ਜਾਂ ਪੰਜਾਬ ਦੇ ਹਾਲਾਤ ਵਾਕਈ ਇਹ ਹੈ? ਫਿਰ ਜਿਹੜੀਆਂ ਗੱਲਾਂ ਭਗਵੰਤ ਸਿੰਘ ਮਾਨ, ਉਹਨਾਂ ਦੀ ਪੁਲਿਸ, ਉਹਨਾਂ ਦੇ DGP, ਉਹਨਾਂ ਦੇ SP, ਉਹਨਾਂ ਦੇ SSP ਕਰਦੇ ਨੇ ਕਿ ਪੰਜਾਬ ਦੇ ਚਿੱਟੇ ਖਿਲਾਫ ਜੰਗ ਨੂੰ, ਯੁੱਧ ਨਸ਼ਿਆਂ ਵਿਰੁੱਧ, ਉਹ ਯੁੱਧ ਨਸ਼ਿਆਂ ਵਿਰੁੱਧ ਕਿੱਧਰ ਗਿਆ ਜਦੋਂ ਤੁਹਾਡੀ ਪਾਰਟੀ ਦੇ ਇੱਕ ਸੀਨੀਅਰ ਲੀਡਰ ਇਹ ਗੱਲ ਕਹਿ ਰਹੇ ਹੈ ਕਿ ਪੰਜਾਬ ਚਿੱਟਾ ਸਪਲਾਈ ਕਰਦਾ ਜੰਮੂ ਕਸ਼ਮੀਰ ਨੂੰ, ਜੰਮੂ ਦੇ ਵਿੱਚ ਜਿਹੜਾ ਚਿੱਟਾ ਆਉਂਦਾ ਪੰਜਾਬ ਦੇ ਵਿੱਚੋਂ ਆਉਂਦਾ? ਤਾਂ ਹੁਣ ਇਹ ਗੱਲ ਦਾ ਜਵਾਬ ਕੌਣ ਦੇਵੇਗਾ?
ਪੰਜਾਬ ਨੂੰ ਹਰ ਗੱਲ ਤੇ ਬਦਨਾਮ ਕੀਤਾ ਜਾਣਾ, ਧੂਏ ਤੇ ਪੰਜਾਬ ਨੂੰ ਦਿੱਲੀ ਬਦਨਾਮ ਕਰਦੀ ਹੈ ਕਿ ਧੂਆਂ ਦਿੱਲੀ 'ਚ ਪੰਜਾਬ ਦਾ ਆਉਂਦਾ ਹੈ। ਹੁਣ ਚਿੱਟੇ ਤੇ ਵੀ ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ ਹੈ। ਕੀ ਇਹ ਸਾਜ਼ਿਸ਼ ਹੈ ਜਾਂ ਭਗਵੰਤ ਸਿੰਘ ਮਾਨ ਦੀ ਸਰਕਾਰ ਵਾਕਈ ਫੇਲ ਹੈ ਕਿ ਉਹ ਚਿੱਟਾ ਹੀ ਨਹੀਂ ਰੋਕ ਸਕੀ, ਕਿ ਜੰਮੂ ਕਸ਼ਮੀਰ ਦੇ ਲੋਕ ਵੀ ਇਹ ਕਹਿ ਰਹੇ ਕਿ ਪੰਜਾਬ 'ਚ ਚਿੱਟਾ ਜਾ ਰਿਹਾ? ਹਾਲਾਂਕਿ ਇਹ ਗੱਲ ਕਹੀ ਜਾਂਦੀ ਹੈ ਕਿ ਚਿੱਟਾ ਬਾਰਡਰੋਂ ਪਾਰ ਆਉਂਦਾ ਹੈ ਤੇ ਬਾਰਡਰੋਂ ਪਾਰ ਚਿੱਟਾ, ਫਿਰ ਸਭ ਤੋਂ ਵੱਡਾ ਬਾਰਡਰ ਤਾਂ ਜੰਮੂ ਕਸ਼ਮੀਰ ਦਾ ਬਾਰਡਰ ਹੈ ਜਿਹੜਾ ਲੱਗਦਾ, ਸਰਹੱਦ ਲੱਗਦੀ ਹੈ ਜਿਹੜੀ ਜੰਮੂ ਕਸ਼ਮੀਰ ਦੀ, ਜਿੱਥੇ ਪਾਕਿਸਤਾਨ ਦੇ ਬੜੇ ਵੱਡੇ ਹੱਥ ਵੀ ਹੁੰਦੇ ਆ, ਉੱਥੇ ਬੜੇ ਮਿਲੀਟੈਂਟ ਵੀ ਫੜੇ ਜਾਂਦੇ ਆ। ਪੰਜਾਬ 'ਚ ਤਾਂ ਹਾਲਾਤ ਹੀ ਨਹੀਂ ਹੈ। ਸੋ ਪੰਜਾਬ ਦੇ ਵਿੱਚੋਂ ਚਿੱਟਾ ਜੰਮੂ ਕਸ਼ਮੀਰ ਦੇ ਵਿੱਚ ਜਾਣਾ ਕਈ ਸਵਾਲਾਂ ਦੇ ਵਿੱਚ ਘੇਰਦਾ ਆਮ ਆਦਮੀ ਪਾਰਟੀ ਨੂੰ, ਕਿਉਂਕਿ ਇਹ ਇਲਜ਼ਾਮ ਕਿਸੇ ਹੋਰ ਨੇ ਨਹੀਂ ਲਾਇਆ, ਇਹ ਗੱਲ ਕਿਸੇ ਹੋਰ ਨੇ ਨਹੀਂ ਉਠਾਈ, ਇਹ ਉਠਾਈ ਹੈ ਆਮ ਆਦਮੀ ਪਾਰਟੀ ਦੇ ਹੀ ਵਿਧਾਇਕ, ਆਮ ਆਦਮੀ ਪਾਰਟੀ ਦੇ ਹੀ ਜੰਮੂ ਕਸ਼ਮੀਰ ਦੇ ਪ੍ਰਧਾਨ ਮਹਿਰਾਜ ਮਲਕ ਨੇ। ਮਹਿਰਾਜ ਮਲਕ ਉਹੀ ਨੇ ਜਿਨ੍ਹਾਂ ਨੂੰ ਮਿਲਣ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਪੰਜਾਬ ਦੇ ਜਹਾਜ਼ ਤੇ ਜਾਂਦੇ ਆ, ਜਿੱਥੇ ਵਿਭਵ ਕੁਮਾਰ ਦੀ ਫੋਟੋ ਵੀ ਬਾਹਰ ਆਉਂਦੀ ਆ। ਉੱਥੇ ਜਿਹੜੇ ਨਾਲ ਉਹਨਾਂ ਦੇ ਖੜੇ ਇੱਕ ਸ਼ਖਸ ਦਿਖਾਈ, ਜਿਹੜੇ ਤਸਵੀਰਾਂ 'ਚ ਵੀ ਤੁਸੀਂ ਦੇਖ ਰਹੇ ਹੋ, ਇਹ ਮਹਿਰਾਜ ਮਲਕ ਨੇ। ਮਹਿਰਾਜ ਮਲਕ ਨੇ ਪੰਜਾਬ ਸਿਰ ਇੱਕ ਵੱਡਾ ਜਿਹੜਾ ਉਹ ਜੇ ਕਹਿ ਲਈਏ ਇਲਜ਼ਾਮ ਲਗਾਇਆ ਕਿ ਪੰਜਾਬ ਦੇ ਵਿੱਚੋਂ ਚਿੱਟਾ ਜੰਮੂ ਕਸ਼ਮੀਰ ਜਾ ਰਿਹਾ। ਹੁਣ ਇਹ ਤੇ ਆਮ ਆਦਮੀ ਪਾਰਟੀ, ਭਗਵੰਤ ਸਿੰਘ ਮਾਨ ਦਾ ਕੀ ਜਵਾਬ ਹੈ, ਆਉਣ ਵਾਲਾ ਸਮਾਂ ਦੱਸੇਗਾ।